ਚੁੱਪ ਰਹਿਣਾ ਇੱਕ ਸਾਧਨਾ ਹੈ, ਪਰ ਸੋਚ ਸਮਝ ਕੇ ਬੋਲਣਾ ਇੱਕ ਕਲਾ। ਸਭ ਤੋਂ ਪਹਿਲਾਂ ਆਪ ਇਸ ਕਹਾਵਤ ਵੱਲ ਜਾਈਏ। ਸਿਆਣੇ ਕਹਿੰਦੇ ਹਨ, ਪਹਿਲਾਂ ਤੋਲੋ ਫਿਰ ਬੋਲੋ, ਇੱਕ ਚੁੱਪ ਸੌ ਸੁੱਖ। ਇਹ ਦੋਨੋਂ ਕਹਾਵਤਾਂ ਹੀ ਸਿਆਣਿਆਂ ਨੇ ਤਰਕ ਕੱਢ ਕੇ ਬਣਾਈਆਂ ਹਨ। ਜੇਕਰ ਜ਼ਿੰਦਗੀ ਵਿੱਚ ਹਰ ਇਨਸਾਨ ਇਹਨਾਂ ਦੋ ਗੱਲਾਂ ਨੂੰ ਧਿਆਨ ਵਿੱਚ ਰੱਖੇ ਤਾਂ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਬਤੀਤ ਹੋ ਜਾਂਦੀ ਹੈ। ਪਰ ਜ਼ਿਆਦਾ ਬਲਬੋਲੜਾ ਵਿਅਕਤੀ ਹਰ ਥਾਂ ਘਰ ਬਾਹਰ ਕਲੇਸ਼ ਦਾ ਕਾਰਨ ਬਣਦਾ ਹੈ ਤੇ ਹਰ ਪਾਸਿਓਂ ਅਪਮਾਨ ਤੋਂ ਇਲਾਵਾ ਉਸਦੇ ਪੱਲੇ ਕੁਝ ਨਹੀਂ ਪੈਂਦਾ। ਇਸ ਲਈ ਚੁੱਪ ਰਹਿਣਾ ਇੱਕ ਸਾਧਨਾ ਹੈ ਤੇ ਸੋਚ ਸਮਝ ਕੇ ਬੋਲਣ ਇੱਕ ਕਲਾ। ਇਹ ਕਲਾ ਹਰ ਇਨਸਾਨ ਦੇ ਹਿੱਸੇ ਨਹੀਂ ਆਉਂਦੀ, ਪਰ ਜੇਕਰ ਆਪ ਚਾਹੀਏ ਤਾਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਕੇ ਹਰ ਪਾਸਿਓਂ ਕਾਬਲੇ ਤਾਰੀਫ ਬਣਾ ਸਕਦੇ ਹਾਂ। ਪਰ ਕਈ ਲੋਕ ਜ਼ਿਆਦਾ ਬੋਲਣ ਨੂੰ ਹੀ ਆਪਣੀ ਸ਼ਾਨ ਸਮਝਦੇ ਹਨ। ਸ਼ਾਇਦ ਸੋਚਦੇ ਹੋਣਗੇ, ਜ਼ਿਆਦਾ ਤੇ ਉੱਚੀ ਬੋਲਣ ਨਾਲ ਹੀ ਸਾਹਮਣੇ ਵਾਲਾ ਸਾਨੂੰ ਜ਼ਿਆਦਾ ਪ੍ਰਭਾਵਸ਼ਾਲੀ ਸਮਝੇਗਾ। ਇਹ ਸੋਚ ਕੇ ਬਿਲਕੁਲ ਉਲਟ ਹੈ। ਐਸੇ ਇਨਸਾਨ ਦੇ ਨਾਲ ਕੋਈ ਕੋਲ ਵੀ ਨਹੀਂ ਖੜਦਾ, ਸਬਰੀ ਬਣਾਈ ਰੱਖਣਾ ਹੀ ਬਿਹਤਰ ਸਮਝਦੇ ਹਨ। ਸੋ ਦੋਸਤੋ, ਚੁੱਪ ਰਹਿਣਾ ਸੋ ਦੋਸਤੋ, ਸਭ ਨੂੰ ਚਾਹੀਦਾ ਹੈ ਕਿ ਇੱਕ ਦੂਜੇ ਨਾਲ ਪਿਆਰ ਨਾਲ ਰਹੀਏ, ਦੁੱਖ ਸੁੱਖ ਤੇ ਭਾਈਵਾਲ ਬਣਾਈਏ। ਕਈ ਲੋਕ ਵੇਖਣ ਨੂੰ ਤਾਂ ਬੜੇ ਵਧੀਆ ਲੱਗਦੇ ਹਨ, ਪਰ ਪਹਿਰਾਵਾ ਤੋਂ ਬੜਾ ਅੱਛਾ ਹੁੰਦਾ ਹੈ, ਪਰ ਮੂੰਹੋਂ ਤੇ ਬੋਲ ਦੇ ਸ਼ਬਦ ਆਪਣੀ ਖਾਸੀਅਤ ਬਿਆਨ ਕਰ ਸਕਦੇ ਹਨ। ਜਿਹੜੇ ਲੋਕ ਲਈ ਚੁੱਪ ਰਹਿਣਾ ਹੀ ਜ਼ਿਆਦਾ ਬਿਹਤਰ ਹੁੰਦਾ ਹੈ, ਆਪਣੇ ਘਰਾਂ ਵਿੱਚ ਵੀ ਜ਼ਿਆਦਾ ਬੋਲਣ ਕਲੇਸ਼ ਦਾ ਕਾਰਨ ਬਣਦਾ ਹੈ। ਜਦੋਂ ਵੀ ਕਿਤੇ ਕੋਈ ਐਸੀ ਵੈਸੀ ਗੱਲ ਹੋਵੇ, ਫਿਰ ਇੱਕ ਧਿਰ ਨੂੰ ਚੁੱਪ ਰਹਿ ਕੇ ਦਰ ਵੱਟਣੀ ਹੀ ਪੈਂਦੀ ਹੈ। ਇਸਾ ਕਰਕੇ ਘਰ ਨੂੰ ਨਰਕ ਅਤੇ ਜੰਗ ਦਾ ਮੈਦਾਨ ਬਣਨ ਤੋਂ ਬਚਾਇਆ ਜਾ ਸਕਦਾ ਹੈ। ਇਸ ਨੁਕਤੇ ਨਾਲ ਜੇਕਰ ਘਰ ਸੁੱਖਾਂ ਦਾ ਸਾਗਰ ਬਣ ਜਾਂਦਾ ਹੈ ਤਾਂ ਤੁਹਾਡਾ ਐਸਾ ਕਰਨਾ ਕਿਸੇ ਕਲਾ ਤੋਂ ਘੱਟ ਨਹੀਂ ਹੋਵੇਗਾ ਤੇ ਇਹੀ ਤੁਹਾਡੀ ਸਾਧਨਾ ਹੋਵੇਗੀ। ਪਰ ਫਿਰ ਵੀ ਜੇਕਰ ਕਿਤੇ ਜ਼ਰੂਰਤ ਪੈਣ ਤੇ ਬੋਲਣਾ ਵੀ ਪਵੇ ਤਾਂ ਸੌ ਵਾਰ ਸਭ ਤੋਂ ਸੋਚ ਕੇ ਬੋਲੋ।
ਤਾਂ ਸੌ ਵਾਰ ਸੋਚ ਕੇ ਬੋਲੋ, ਕਿਉਂਕਿ ਇੱਕ ਵਾਰ ਮੂੰਹੋਂ ਨਿਕਲੀ ਗੱਲ ਵਾਪਸ ਨਹੀਂ ਆਉਂਦੀ। ਕਈ ਤਾਂ ਇੰਨੇ ਮੂੰਹ ਫੱਟ ਲੋਕ ਹੁੰਦੇ ਹਨ ਕਿ ਸੁਣਨ ਵਾਲੇ ਨੂੰ ਜ਼ਮੀਨ ਤੋਂ ਲੀਰੋ ਲੀਰ ਕਰ ਦਿੰਦੇ ਹਨ। ਬੋਲਣ ਸੁਣਨ ਦੀ ਕਲਾ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ। ਜਿਹੜੇ ਲੋਕ ਇਸ ਕਲਾ ਵਿੱਚ ਨਿਪੁੰਨ ਹੁੰਦੇ ਹਨ, ਉਹ ਲੋਕ ਆਪਣਾ ਹਰ ਕਦਮ ਤਰੱਕੀ ਵੱਲ ਲੈ ਜਾਂਦੇ ਹਨ। ਜਿਵੇਂ ਤੁਸੀਂ ਕਿਸੇ ਵੀ ਇਨਸਾਨ ਨੂੰ ਪਹਿਲੀ ਵਾਰ ਮਿਲਦੇ ਹੋ ਤਾਂ ਤੁਹਾਡੇ ਬੋਲਣ ਦੀ ਕਲਾ ਹੀ ਸਾਹਮਣੇ ਵਾਲੇ ਨੂੰ ਦੁਬਾਰਾ ਮਿਲਣ ਲਈ ਮਜਬੂਰ ਕਰ ਸਕਦੀ ਹੈ। ਤੁਹਾਡੇ ਬੋਲਣ ਦੀ ਕਲਾ ਹੀ ਤੁਹਾਡੀ ਖਾਸੀਅਤ ਨੂੰ ਪਰਖਦੀ ਹੈ, ਨਿਖਾਰਦੀ ਹੈ। ਤੁਹਾਡੀ ਕਲਾਮਈ ਆਵਾਜ਼ ਹੀ ਹਰ ਖੇਤਰ ਵਿੱਚ ਅੱਗੇ ਵਧਣ ਦੇ ਮੌਕੇ ਪ੍ਰਦਾਨ ਕਰਦੀ ਹੈ। ਇਸ ਨਾਲ ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਆਪਣਾ ਕਾਰੋਬਾਰ ਸਥਾਪਿਤ ਕਰ ਸਕਦੇ ਹੋ। ਤੁਹਾਡਾ ਕਲਾਮਈ ਢੰਗ ਬੋਲਣ ਹੀ ਇੱਕ ਚੰਗੇ ਨਾਗਰਿਕ ਹੋਣ ਦੀ ਨਿਸ਼ਾਨੀ ਹੈ। ਇਸ ਨਾਲ ਆਂਢ ਗੁਆਂਢ ਵਿੱਚ ਵੀ ਸੰਬੰਧ ਵਧੀਆ ਬਣੇ ਰਹਿੰਦੇ ਹਨ। ਪੈਸੇ ਦੀ ਅਮੀਰੀ ਅਮੀਰੀ ਨਹੀਂ ਹੁੰਦੀ, ਦਿਲ ਦੀ ਅਮੀਰੀ ਬੰਦੇ ਨੂੰ ਬਾਦਸ਼ਾਹ ਬਣਾ ਦਿੰਦੀ ਹੈ। ਕਿਸੇ ਦੀ ਗਲਤੀ ਨੂੰ ਆਪਣੇ ਚੰਗੇ ਸੁਭਾਅ ਕਾਰਨ ਮਾਫ ਕਰ ਦੇਣ ਨੂੰ ਦਿਲ ਦੀ ਅਮੀਰੀ ਕਹਿੰਦੇ ਹਨ। ਸੋ ਹੋ ਸਕਦਾ ਹੈ ਤੁਹਾਡਾ ਇੱਕ ਵਾਰ ਮਾਫ ਕੀਤਾ ਅਗਲੇ ਦੀ ਜ਼ਿੰਦਗੀ ਸਵਾਰ ਦੇਵੇ। ਸੋ ਵੀਰੋ, ਭੈਣੋ, ਬਜ਼ੁਰਗੋ, ਜੇਕਰ ਚਾਹੁੰਦੇ ਹੋ ਘਰ ਬਾਹਰ ਸਾਡੀ ਸ਼ਾਂਤੀ ਦਾ ਮਾਹੌਲ ਬਣਿਆ ਰਹੇ ਤਾਂ ਆਪਣੀ ਜ਼ਿੰਦਗੀ ਦੇ ਤਾਣੇ ਬਾਣੇ ਬੋਲਚਾਲ ਨੂੰ ਹਲੀਮੀ ਵਿੱਚ ਢਾਲ ਕੇ ਵਿਚਰ ਤੇ ਜ਼ਿੰਦਗੀ ਖੁਸ਼ਹਾਲ ਬਣਾਓ। ਇਸ ਨੂੰ ਹੀ ਕਹਿੰਦੇ ਹਾਂ ਚੁੱਪ ਰਹਿਣਾ ਇੱਕ ਸਾਧਨਾ ਹੈ ਤੇ ਸੋਚ ਸਮਝ ਕੇ ਬੋਲਣਾ ਇੱਕ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।